ਹਾਂਜੀ ਗਾਇਸ, ਕਿਵੇਂ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਪੂਰੇ ਘੈਂਟ। ਬਹੁਤ ਟਾਈਮ ਬਾਅਦ ਆਪਾਂ ਉਹਦੇ ਚੈਨਲ ਤੇ ਅੱਜ ਬਲੌਗ ਪਾਉਣ ਲੱਗੇ ਆ। ਸਾਰਿਆਂ ਲਈ ਸਰਪ੍ਰਾਈਜ਼ ਆ, ਤੁਹਾਡੇ ਸਾਰਿਆਂ ਨੂੰ ਬਹੁਤ ਵਧੀਆ ਲੱਗੂਗਾ। ਉਮੀਦ ਆ ਤੁਸੀਂ ਨਾਲ ਜੁੜੇ ਰਹੋਗੇ ਤੇ ਇਦਾਂ ਹੀ ਜਿਵੇਂ ਪਹਿਲਾਂ ਮੇਰੇ ਬਲੌਗ ਨੂੰ ਪਿਆਰ ਦਿ- ਦਿੰਦੇ ਰਹੋਗੇ। ਆਜੋ ਫਿਰ ਤੁਹਾਨੂੰ ਦਿਖਾਉਂਦੇ ਆ ਕੀ ਬਿੱਗ ਪ੍ਰੋਜੈਕਟ ਤੇ ਸਾਰਿਆਂ ਲਈ ਸਰਪ੍ਰਾਈਜ਼ ਆ। ਆਈਂ ਬਣੇ ਰਹੋ YouTube channel ਤੇ ਆਪਣੇ ਨਾਲ। ਅੱਗੇ ਅੱਗੇ ਦਿਖਾਉਂਦੇ ਆ ਕੀ ਹੁੰਦਾ ਕੀ ਨਹੀਂ। ਫੁੱਲ ਤਿਆਰੀ ਆ ਆਪਣੀ। ਲਓ ਜੀ, ਬੈਗ ਕਰ ਲਏ ਤਿਆਰ, ਫੁੱਲ ਭਰ ਲਏ ਬੈਗ। ਦੇਖ ਲਓ ਚੋਬਰਾ ਕਿੱਥੇ ਦਬਦੇ ਆ ਜੱਟ। ਕਰਕੇ ਪੂਰੀਆਂ ਤਿਆਰੀਆਂ, ਮਿੱਤਰ ਪਿਆਰੇ ਰੈਡੀ ਹੋ ਚੁੱਕੇ ਨੇ। ਸਮਾਨ ਸਮੂਨ ਲਿਆਂਦਾ ਪਿਆ ਸਾਰਾ।
ਗਏ ਆ ਅਸੀਂ ਉੱਧਰ।
ਆਂਟੀ ਹੁਣੀ ਘਰੇ ਹੈਗੀ?
ਆਂਟੀ ਦਾ ਭਾਵ ਉੱਥੇ ਆ ਗੁਰਦੁਆਰੇ।
ਅਸੀਂ ਵੀ ਆ ਜਾਂਗੇ, ਅਸੀਂ ਵਿੱਚ ਆਵਾਂਗੇ ਗਲੋਈ।
ਗੇਟ ਲੱਗਿਆ।
ਕੋਈ ਨਾ, ਆਉਣਗੇ।
ਪਰਾਂ ਹੋ ਮੋਨੂ ਓਏ।
ਮੈਂ ਵੀ ਆਉਂਗਾ, ਅਸੀਂ ਵੀ ਪਹੁੰਚ।
ਉਹ ਗੁਰਦੁਆਰੇ ਗਈਆਂ ਬੁੜੀਆਂ ਸਾਰੀਆਂ।
ਮੈਂ ਆਉਣਾ।
ਓਏ ਉਹਨਾਂ ਤੂੰ ਤੂੰ ਧੁੰਦਲਾ ਵਾ।
ਚੰਗਾ ਪੁੱਤ, ਰਾਜੀ ਖੁਸ਼ੀ।
ਬਾਏ ਸਾਰਿਆਂ ਨੂੰ, ਬਾਏ।
ਬਹਿ ਜਾ ਤੂੰ, ਬਹਿ ਜਾ।
ਘਰੇ ਆਇਓ, ਆਇਓ।
ਅਸੀਂ ਆਪਣੇ
ਸਹੀ ਹੈ, ਬਲਾਰ ਵਾਲਾ ਤਾਂ ਨਹੀਂ?
ਨਹੀਂ ਨਹੀਂ, ਬਲਾਰ ਵਾਲਾ ਤਾਂ ਮੈਂ ਕਦੇ ਬਣਾਇਆ। ਮਰਾਲਾ ਤੂੰ ਇੱਕ ਅੱਧਾ ਬਣਾਇਆ।
ਆਂਟੀ
ਜੀ, ਆਂਟੀ।
ਚੰਗਾ ਅੰਕਲ ਜੀ, ਸਤਿ ਸ਼੍ਰੀ ਅਕਾਲ। ਸਰੀਰ ਗੰਢੀ ਆ।
ਸਤਿ ਸ਼੍ਰੀ ਅਕਾਲ ਅੰਕਲ।
ਆ ਗਏ ਹੋ ਗਏ ਅੰਕਲ। ਅੱਛਾ, ਐਸੀ ਆ ਭੈਣੇ।
ਆ ਜਾ।
ਆ ਤੇ ਭਾਂਜੇ।
ਚੱਲ ਹੁਣ ਹੁਣ ਜਾਣਾ ਆਪਾਂ ਮੇਨ ਘਰੇ, ਮੇਨ ਘਰੇ ਜਾਣਾ, ਜਾਣੀ ਕਿ ਗੁਰਪ੍ਰੀਤ ਤੇ ਗਏ ਮੈਂ।
ਕਮਲ, ਹੁਣ ਸਾਡੀਆਂ ਵੀਡੀਓ ਕੌਣ ਬਣਾਇਆ ਕਰੂ?
ਹਾਂ,
ਸਾਲੀ ਕਿਸੇ ਦੀ ਬਣਾਈ ਪਸੰਦ ਵੀ ਨਹੀਂ ਆਉਂਦੀ।
ਚੱਲ ਚੱਲ ਚੱਲ।
ਖੜ ਜਾ।
ਚੱਲ ਚੱਲ ਚੱਲ।
ਚੰਗਾ ਵੀ ਵਧੀਆ ਚੱਲਿਆ ਹੋਰ ਯਾਰ।
ਆ ਗਿਆ।
ਬਾਅਦ ਚੱਲੇ ਇੱਕ ਵਜੇ ਤੋਂ ਠੀਕ ਹੈ। ਹੋਰ ਨਾ ਹੋਰ
ਪੂਰਨਾ
ਅੰਦਰ ਪੂਰਨੇ ਆ।
ਠੀਕ ਆ, ਰੋਟੀ
ਮੈਂ ਭੁੱਲ ਗਿਆ।
ਚੱਲ ਜਿੱਧਰ ਜਾਣਾ।
ਹੋ ਬੱਚਾ ਤੇਰਾ ਭਲਾ ਹੋਵੇ।
ਅਲਖ ਨਿਰੰਜਨ। ਰੇਲ ਗੱਡੀ ਦਾ ਬੱਸ ਦਾ ਇੰਜਣ।
ਮੰਮੀ ਹੁਣੀ ਤਾਂ ਅੰਦਰ ਆ ਜੇ ਓਏ।
ਹਾਂਜੀ ਹਾਂਜੀ, ਫੁੱਲ ਹੈ। ਆਸਾ ਇੱਕ ਵੀ ਫਤਿਹ ਇੱਕ ਕੋਈ ਦਾ
ਮਿਲ ਕੇ ਚੱਲਿਆ, ਚੱਲ।
ਮੈਂ ਵੀ ਆਪਾਂ ਫਾਈਨਲੀ ਸਾਰੇ ਘਰਾਂ ਨੂੰ ਮਿਲ ਚੁੱਕੇ ਆ ਤੇ ਪੈਸੇ ਵੀ ਵਾਹਵਾ ਇਕੱਠੇ ਹੋ ਗਏ।
ਕਿੰਨੇ ਬਣ ਗਏ?
ਕਿਉਂਕਿ ਇਹ ਇਕੱਲੇ ਦਿੱਲੀ ਏਅਰਪੋਰਟ ਤੱਕ ਕੰਮ ਹੋਣੇ ਆ ਮੇਰੇ, ਉਸ ਤੋਂ ਬਾਅਦ ਜਿਹੜੀ ਕੰਮ ਰੁਪਈਆ ਡਾਇਆ ਬਹੁਤ ਆਪਾਂ ਦੋ ਦਿਨਾਂ 'ਚ, ਤੈਨੂੰ ਪਤਾ।
ਹੂੰ।
ਹੁਣ ਆਪਾਂ ਮਿਲਦੇ ਚਾਚੇ ਕੇ ਘਰੇ, ਜਿਹਦੀ ਗੱਡੀ ਤੋਂ ਜਾਣਾ।
ਮੋਨੂ ਵਾਲਾ ਤੁਰਿਆ ਰੈਪਰ। ਆ ਜਾ ਆ ਜਾ।
ਚਾਚਾ ਜੀ। ਹਾਂ ਮਾਮਲਾ ਤੇ ਪੂਜਾ ਕੁੱਲੀ ਤੇ ਮੱਥਾ ਟੇਕ ਕੇ ਚੱਲੀ।
ਅੱਛਾ।
ਜੈ ਬਾਬਿਆਂ ਦੀ।
ਕਦੋਂ?
ਅੱਜ ਇੱਕ ਮਿੰਟ, ਇੱਕ ਮਿੰਟ, ਆ ਗਿਆ।
ਉਹ ਨਹੀਂ।
ਉਹ ਨਹੀਂ, ਕੌਣ ਹੁੰਦਾ?
ਨਹੀਂ ਵੀਰੇ, ਕੋਈ ਤੁਹਾਨੂੰ
ਨਹੀਂ, ਉਹ ਕੌਣ ਨਹੀਂ ਹੁੰਦਾ ਜੱਟਾ।
ਨਹੀਂ।
ਕਵਰ ਕੋਈ ਨਹੀਂ, ਲੈ ਪੁੱਤ ਲੈ।
ਯਾਰ ਮੈਂ
ਅਸੀਂ ਜਾਣਾ ਪਿਆਰ
ਕੋਈ ਨਾ ਦੇ, ਮੈਂ ਫੋਟੋ ਫੜ ਲੂੰ।
ਫੇਰ ਕਿਸੇ ਦਿਨ ਕਰ ਲਾਂਗੇ। ਫੇਰ ਕਿਸੇ ਦਿਨ ਨਹੀਂ, ਸਦੀਆਂ ਬਾਅਦ।
ਹੁਣ ਨਹੀਂ ਵੜਦਾ।
ਫੇਰ ਤਾਂ ਸਾਲਾਂ ਦੇ ਗੱਲ ਚਲੇ ਜਾਣੀ, ਦਿਨਾਂ ਦੇ ਨਹੀਂ ਜਾਣੀ।
ਮੇਰੀ ਸਾਰੀ ਸਾਥ ਨੂੰ ਪ੍ਰਣਾਮ।
ਬੂਰਾ।
ਸਾਰਾ ਵਧੀਆ ਵਾ, ਇਹ ਆਪਦਾ ਕੰਮ ਕਾਰ ਪੜ੍ਹੇ ਹੋਏ ਹੋਏ ਪੂਰਾ ਠੀਕ ਹੈ ਨਾ?
ਠੀਕ ਹੈ।
ਹਾਏ ਮੇਰੀ ਰਾਣੀ ਸੁੰਦਰਾ, ਹਾਏ ਮੇਰੀ ਰਾਣੀ ਸੁੰਦਰਾ, I miss you. ਇਹ ਗੱਡੀ ਨੇ ਆਪਣੇ ਬਹੁਤ ਚੰਗੀ, ਬਹੁਤ ਸਾਥ ਦਿੱਤਾ ਵਿਚਾਰੀ। ਆ ਜਾ
ਤੇ ਉਹਨੇ ਜੱਗੇ ਕੇ
ਉਹਨਾਂ ਦਾ ਗੇਟ ਲੱਗਿਆ ਹੋਇਆ ਸੀ।
ਤੇ ਹੁਣ ਵੀ ਹੈ ਨਹੀਂ ਸੀ।
ਹੁਣ ਤਾਂ ਨਹੀਂ ਮੈਂ ਗਿਆ।
ਆਣਾ ਬਾਹਰ ਕੰਮ ਤੇ ਲੱਗ ਗਿਆ, ਮੈਂ ਇਕੱਠਾ ਹੀ ਤੇਰੇ ਕੋਲੋਂ ਦਸ ਹਜ਼ਾਰ।
ਬਸ ਮੈਂ ਦਸ ਲੱਖ ਦੇ ਦੂੰਗਾ।
ਰਾਜੀ ਰਹੋ, ਤੰਦਰੁਸਤੀ
ਬਹਿ ਜਾਓ ਹਜੇ।
ਨਹੀਂ, ਹੁਣ ਚੱਲੀਏ।
ਲੈ ਫੜੀ ਜਾਂਦਾ ਮਜੇ ਨਾਲ ਹੀ ਨਹੀਂ ਕਹਿੰਦਾ।
ਮਾਇਆ ਨੂੰ ਨਾ ਥੋੜੀ ਕਰੀ ਦੀ ਹੁੰਦੀ।
ਖਾਣਾ ਪੀਣਾ ਵੀ ਆ। ਹਾਂ ਦੇਗੀ
ਉਹ ਮੇਰੀ ਚੇਨ ਨਹੀਂ ਕਿੱਥੇ ਆ ਫੜਾਈ।
ਹਾਂ ਸਰਈਆ ਦੇਗੀ।
ਲੈ ਵੀ ਮੋਨੂ ਸੇਠ, ਤੇਰੇ ਲਈ ਇੱਕ ਗਿਫਟ।
ਹਾਂ ਇਹਨੂੰ ਦੇ ਕਹਿੰਦਾ ਸੀ ਇਹਨੂੰ ਦੇਣੀ ਹੈ ਚੈਨੀ ਮੈਂ।
ਲੈ ਵੀ ਕਹਿੰਦੇ ਗੱਲ ਨਹੀਂ ਛੱਡਦਾ ਢਿੱਲ ਖਾਤੇ ਪੱਕੇ ਕੰਮ ਹੈ ਨਹੀਂ ਹਟਦੇ ਚੋਬਰ
ਮਾਮਾ ਗੱਠਾਂ ਤੂੰ ਇੰਨੀਆਂ ਦਿੱਤੀਆਂ ਦਿੱਤੀਆਂ ਤੂੰ ਸਿੰਗਲ ਹੀ ਆ।
ਚਾਹੇ ਇਹਦੇ ਨਾਲ ਲਮਕ ਜਾ, ਜੇ ਖੁੱਲ ਗਿਆ ਤਾਂ ਕਹਿ ਦੀ ਲਮਕ ਜਾ ਚਾਹੇ।
ਉਹ ਪੈ ਆ ਆ ਢਿੱਲੀ ਹੋ ਗਈ।
ਚੱਲ ਬਸ, ਉਹ ਦੂਜੇ ਦੇ ਚੱਲ ਆ ਦੂਜੇ ਦੇ ਬੰਨੀ ਚੱਲ ਆ ਕੈਂਚੀ ਦੇ, ਕੈਂਚੀ ਦੇ।
ਆ ਮੇਰੀ ਗੱਲ ਸੁਣਾ, ਗੱਠ ਦਾ ਤੂੰ
ਤੇਰੇ ਕੋਲੇ ਹੀ ਪਈ ਆ।
ਛੱਡ ਦੇ, ਛੱਡ ਦੇ।
ਗੱਠਾਂ ਤੂੰ ਢਿੱਲੀਆਂ ਹੀ ਬੰਨਿਆ।
ਸਾਰੇ ਹੁਣ
ਥੱਲੇ ਥੱਲੇ ਕਰ ਥੱਲੇ। ਚਲੋ।
ਇੱਕ ਮਿੰਟ।
ਬਸ ਇਹ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਮੈਂ ਲਾ ਖੜ ਜਾ, ਖੜ ਜਾ।
ਕਰ ਲਾ ਫੋਟੋ ਕਰਦੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੋਈ ਤਾਂ ਗੱਲ ਆ। ਬਾ ਇਹਨਾਂ ਦਾ ਕੁੜੀ ਤੋੜ ਲੱਗੀ ਨਹੀਂ ਰੋਣ ਲੱਗੀ।
ਖੜ ਜੀ, ਖੜ ਜੀ।
ਚੰਗਾ ਬੇਬੇ, ਤੂੰ ਟੈਨਸ਼ਨ ਨਹੀਂ, ਚੰਗਾ। ਉਹ ਬਾ ਭਾਬੀ ਬਹੁਤ ਆ। ਚੰਗਾ ਕਾਟੋ ਬਾਏ। ਆ ਗਿਆ, ਆ ਗਿਆ।
ਡੈਡੀ ਦਾ ਤੇ ਇੰਦਰਪ੍ਰੀਤ ਨਾਲ ਬਾਹਰ ਹੀ ਖਿੱਚ ਲਓ
ਤੂੰ ਮੈਂ ਨਹੀਂ ਮੈਂ ਤੂੰ ਛੋਟੀ ਆ ਮੈਥੋਂ। ਨਹੀਂ ਕੋਈ ਨਾ, ਵਿਆਹ ਹੀ ਗਈ ਹੋਵੇ, ਜਦੋਂ ਮੈਂ ਵਿਆਹ ਗਿਆ ਉਦੋਂ ਦੁੱਗਣੇ ਦੇ ਦੀ। ਆਇਆ ਜੱਟਾ। ਹਾਂ, ਸਾਰੀਆਂ ਤਿਆਰ ਆ।
ਆ ਦੇਖ ਲੋ, ਲੈ ਹਾਲ ਇਹਨਾਂ ਦੇ, ਬੰਦਾ ਚੜਾਉਣ ਆਏ ਆ, ਕਬੂਤਰ ਫੜੀ ਜਾਂਦੇ ਆ। ਆ ਇਹ ਆ ਕਬੂਤਰਬਾਜ਼, ਇਹ ਕਹਿੰਦਾ ਕਹਿੰਦਾ ਕੀੜਾ ਕਬੂਤਰਾਂ ਦੇ। ਬੰਦਾ ਦਿੱਲੀ ਚੜਾਉਣ ਆਇਆ, ਕਬੂਤਰ ਦਿਸ ਗਿਆ ਰਾਹ ਚ ਬਾਜੀ ਵਾਲਾ ਇਹਨਾਂ ਨੂੰ। ਇਹ ਨੀ ਹਟਦੇ ਵੀ ਚੋਬਰ। ਲੈ ਵੀ ਪਾਣੀ ਦੀਆਂ ਬੋਤਲਾਂ ਕਰ ਲਈਆਂ ਤਿਆਰ। ਇਹ ਉਹ ਬੈਠਾ ਕਬੂਤਰ ਉੱਤੇ ਬਾਜੀ ਵਾਲਾ, ਇਹ ਕਹਿੰਦੇ ਫੜਨਾ ਹੀ ਫੜਨਾ। ਲੈ ਵੀ ਵਾਕਈ ਬਾਜੀ ਵਾਲਾ ਕਬੂਤਰ ਆ ਵੀ, ਨਹੀਂ ਦੱਬਦੇ। ਉਹ ਆ ਗਿਆ, ਲੈ ਓਏ ਆ ਗਿਆ, ਓਏ ਓਏ ਆ ਗਿਆ ਓਏ। ਲੈ ਵੀ ਚਾਚਾ ਚਲਾ ਗਿਆ, ਕਹਿੰਦਾ ਕਬੂਤਰ ਫੜੂ ਮੈਂ। ਆ ਆ ਆ ਆ ਜਾ ਵੀ। ਇਹ ਕਿੱਥੇ ਦਾਬ ਦਿਆ ਰੋਡ ਤੇ ਖੜੇ। ਹਾਏ ਓ ਰੱਬਾ ਮੇਰਿਆ, ਆ ਕਬੂਤਰਬਾਜ਼ਾਂ ਦਾ ਵੀ ਔਖਾ ਹੀ ਆ ਕੰਮ ਵੀ, ਮੈਂ ਲਾ ਲਿਆ ਹਿਸਾਬ। ਉਹ ਲੈ ਇਹ ਲੈ ਇਹ ਲੈ ਵੀ ਇਹ ਲੈ, ਔਖਾ ਜੱਟਾ ਕੰਮ ਇਹਨਾਂ ਦਾ। ਆਹ ਦੇਖ ਲਓ, ਬੰਦਾ ਦਿੱਲੀ ਚੜਾਉਂਦਾ ਯਾਰ, ਰਾਜ ਕਬੂਤਰ ਫੜੀ ਆ। ਔਖਾ ਵੀ ਸੱਜਣਾ ਇਹਨਾਂ ਦਾ, ਉਹ ਵੀ ਬਾਜੀ ਵਾਲਾ ਲੈ ਚਾਚੇ ਹੋਣੀ। ਔਖਾ ਜੱਟਾ ਕੰਮ ਇਹ ਕਰਨਗੇ ਕੁਛ। ਉਹ ਜਮਾ ਰੋਡ ਤੇ ਬਾਈ, ਇਹ ਲਾ ਅੰਬਾਲੇ ਵਾਲੇ ਤੇ ਲੈ। ਇਹ ਇਹ ਆ ਗਿਆ, ਆ ਗਿਆ। ਲਓ ਵੀ ਕਬੂਤਰ ਕਾ ਕਾਮਯਾਬ ਨਾ ਹੋ ਸਕੇ। ਕਹਿੰਦੇ ਮੌਕਾ ਮਿਲਿਆ ਸੀ ਕਬੂਤਰਬਾਜ਼ਾਂ ਨੂੰ, ਇੱਕ ਖਾਸ ਮੌਕਾ, ਕਹਿੰਦੇ ਬਹੁਤ ਵੱਡਾ ਮੌਕਾ ਮਿਲਿਆ, ਪਰ ਕਬੂਤਰ ਨਹੀਂ ਫੜ ਹੋਇਆ। ਕਹਿੰਦੇ ਬੰਦੇ ਤੱਤੇ ਚੱਲ ਗਏ।
ਇਹਨੇ ਫੜਿਆ ਸੀ ਵੀ ਮੈਂ
ਉਹ ਵੀ ਰਿਕਾਰਡ ਕਾਇਮ ਹੋਣਾ ਜਦੋਂ ਇੱਥੇ ਕਬੂਤਰ ਫੜ ਲਦੇ।
ਇਹਨੇ ਟਰਾਈ ਕੀਤਾ।
ਅੰਬਾਲਾ ਰੋਡ ਤੇ ਬਾਈ ਆ ਲੋ ਮੇਲ ਚੌਕ ਆ, ਕਬੂਤਰ ਬੈਠਾ ਸਾਡਾ ਉਹ ਉਹਦੇ ਆ ਉਹ ਜੋ ਇਹ ਨਾ ਥੱਲੇ ਵੀ ਹੈਗਾ ਬਾਈਆਂ ਦਾ ਕਬੂਤਰ ਬਾਈ, ਕਹਿੰਦੇ ਫੜਿਆ ਗਿਆ ਲਈ ਯਾਰ। ਆਹ ਬਾਈ ਨੇ ਲਾਪਰਵਾਹੀ ਕਰਤੀ।
ਕਿਸੇ ਹੋਰ ਨੂੰ ਫੜਾਵਾਂ ਫੋਨ ਕਿ ਸੈਲਫੀ ਲੈ ਲਈਏ? ਸੈਲਫੀ ਲੈ ਲੈ।
ਮੇਰਾ ਤਾਂ ਦਿਮਾਗ ਜਿਹਾ ਖਰਾਬ ਹੁੰਦਾ। ਚੰਡੋਲ ਵਾਲੀ ਵੀ ਨਹੀਂ ਆਉਂਦੀ।
ਨਹੀਂ, ਚੰਡੋਲ ਤੇ ਨਹੀਂ ਸਾਹ ਜਿਹਾ ਚੱਕਿਆ ਜਾਂਦਾ।
ਹਾਂ। ਸਿੱਧਾ ਉੱਡ ਕੇ ਅੰਮ੍ਰਿਤਸਰ ਵਾਲਾ ਬੜਾ ਡਰਾਉਂਦਾ ਪਿੱਛੇ ਬਸ ਟੇਕ ਹੀ ਚੱਲਿਆ।
ਐ ਕਰ।
ਐ ਬਾਹਲਾ ਜ਼ਿਆਦਾ ਹੀ।
ਹਜੇ ਤਾਂ ਬਦਨਾ ਹੈ ਥੋੜਾ ਬਹੁਤ।
ਲਿਆਓ ਚਲੋ।
ਆਪੇ ਕ੍ਰੌਪ ਕਰ ਲਈ ਵੀਰੇ। ਇਹਨੂੰ ਫੜ ਕੇ ਪੂਰੇ ਚਲਾ ਦੇ।
ਲਓ ਵੀ ਮਿੱਤਰ ਪਿਆਰੇ, ਆਪਾਂ ਪਹੁੰਚਦੇ ਹਾਂ ਕੈਨੇਡਾ ਦੀ ਧਰਤੀ ਤੇ ਤੇ ਲੈਨੇ ਆ ਨਜ਼ਾਰੇ। ਬੜਾ ਘੈਂਟ ਮਾਹੌਲ ਆ ਬਾਈ ਯਾਰ। ਆਹ ਸਾਹਮਣੇ ਆਪਣਾ ਘਰ ਆ, ਬਸ ਸੈਰ ਜੀ ਕਰਨ ਆਏ ਸੀ ਬਾਹਰ ਨੂੰ। ਬੜਾ ਨਜ਼ਾਰਾ, ਬੜਾ ਕਲੀਨ ਕਲੀਨ ਮੌਸਮ ਆ ਇੱਥੇ। ਠੰਡ ਵੀ ਆ ਥੋੜ੍ਹੀ ਥੋੜ੍ਹੀ, ਹਵਾ ਜੀ ਚੀਰਦੀ ਜਾਂਦੀ ਆ ਮਿੱਤਰਾ। ਦੇਖਦੇ ਆ ਹੁਣ ਦੋ ਚਾਰ ਦਿਨ ਹੈਗੇ ਵਿਹਲੇ, ਫੇਰ ਲੱਗਾਂਗੇ ਕੰਮ ਤੇ ਤੇ ਲੈਂਦੇ ਆ ਨਜ਼ਾਰੇ। ਨਾਲ ਦੇ ਸਾਰੇ ਗਏ ਕੰਮ ਤੇ, ਜੱਟ ਹੁਣੀ ਹੈਗੇ ਇਕੱਲੇ ਘਰੇ, ਸਵਾਦ ਲੈ ਰਹੇ ਆ। ਹੋਰ ਫਿਰ ਕਿਵੇਂ ਸਾਰੇ? ਸਾਰੇ ਠੀਕ ਆ?